ਲੱਗਦਾ ਨਹੀਂ ਕਿ ਇੱਕ ਵਾਰ ਦੇਖਣੀ ਚਾਹੀਦੀ ਹੈ ਪਹਿਲਾਂ, ਕਿ ਉਸ ਉਸ ਤੋਂ ਬਾਅਦ ਜਿਹੜਾ ਡਿਸਾਈਡ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਹਜੇ ਟੀਜ਼ਰ ਰਿਲੀਜ਼ ਹੋਇਆ ਤੇ ਉਸ ਤੋਂ ਪਹਿਲਾਂ ਹੀ ਜਿਹੜਾ ਬੜਾ ਵੱਡਾ ਵਿਰੋਧ ਹੋ ਗਿਆ ਉਸ ਫਿਲਮ ਦਾ?
ਫਿਰ ਇਸ ਫਿਲਮ ਦੇ ਟ੍ਰੇਲਰਾਂ ਤੋਂ ਵੀ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਕਿ ਸੱਚਾਈ ਵਾਲਾ ਪੱਖ ਇਹਦੇ 'ਚ ਘੱਟ ਹੈ।
ਕੁਝ ਕਿਰਦਾਰ ਜਿਹੜੇ ਦਿਖਾਏ ਗਏ ਨੇ ਸਿੱਖ ਪੰਥ ਦੇ ਵਿੱਚੋਂ, ਚਾਹੇ ਉਹ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਕਿਰਦਾਰ ਹੈ, ਉਸ ਕਰਕੇ ਵਿਰੋਧ ਜ਼ਿਆਦਾ ਹੈ ਕਿ ਕਿਤੇ ਇਹ ਡਰ ਹੈ ਕਿ ਜਿਹੜੀ ਇੰਦਰਾ ਗਾਂਧੀ ਨੂੰ ਹੀਰੋਇਨ ਨਾ ਕਰਾਰ ਦਿੱਤਾ ਜਾਵੇ ਫਿਲਮ ਦੇ ਵਿੱਚ?
ਤੇ ਸਰਕਾਰੀ ਇੱਕ ਏਜੰਡਾ ਹੈ ਕਿ ਲੋਕਾਂ ਨੂੰ ਜਦ ਤੱਕ ਪਾੜਾਂਗੇ ਨਹੀਂ ਤੇ ਰਾਜ ਕਿਵੇਂ ਕਰਾਂਗੇ।
ਕੰਗਨਾ ਰਣੌਤ ਇੱਕ ਵਿਵਾਦਿਤ ਨਾਮ, emergancy ਫਿਲਮ ਜਿਹੜੀ ਕਿ ਵਿਵਾਦਾਂ ਦੇ ਵਿੱਚ ਘਿਰ ਚੁੱਕੀ ਹੈ। ਪਹਿਲਾਂ ਵੀ ਫਿਲਮ ਰਿਲੀਜ਼ ਹੋਣ ਦੀ ਗੱਲ ਹੋਈ ਸੀਗੀ, ਲੇਕਿਨ ਫਿਰ ਜਦੋਂ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ, ਭਰਪੂਰ ਵਿਰੋਧ ਤੋਂ ਬਾਅਦ ਉਸ ਫਿਲਮ ਨੂੰ ਸੈਂਸਰ ਬੋਰਡ ਨੇ ਜਿਹੜਾ ਦੁਬਾਰਾ ਤੋਂ ਐਡਿਟ ਕਰਨ ਲਈ ਕਿਹਾ ਸੀਗਾ, ਉਹਦੇ ਵਿੱਚ ਕੁਝ ਸੀਨ ਨੂੰ ਕੱਟ ਕਰਨ ਲਈ ਕਿਹਾ ਸੀਗਾ। ਸੋ ਕੁਝ ਲੋਕਾਂ ਨੂੰ ਇੰਤਜ਼ਾਰ ਸੀਗਾ ਇਸ ਦਿਨ ਦਾ, ਕੁਝ ਲੋਕਾਂ ਨੂੰ ਵਿਰੋਧ ਕਰਨ ਲਈ ਵੀ ਇੰਤਜ਼ਾਰ ਸੀਗਾ ਕਿ ਕਦੋਂ ਫਿਲਮ ਜਿਹੜੀ ਰਿਲੀਜ਼ ਹੋਣ ਦੀ ਡੇਟ ਅਨਾਉਂਸ ਹੁੰਦੀ ਹੈ। ਸੋ ਅੱਜ ਉਹ ਦਿਨ ਹੈ ਕਿ ਜਿਹੜੀ ਫਿਲਮ ਹੈ ਰਿਲੀਜ਼ ਹੋਣ ਜਾ ਰਹੀ ਹੈ। ਇਸ ਵਕਤ ਮੌਜੂਦ ਆ ਅੰਮ੍ਰਿਤਸਰ ਦੇ ਮਸ਼ਹੂਰ ਜਿਹੜਾ ਸਿਨੇਮਾ ਹੈ ਪੀ ਵੀ ਆਰ ਸੂਰਜ ਚੰਦਾ ਤਾਰਾ, ਜਿੱਥੇ ਕਿ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਲੇਕਿਨ ਐਸਜੀਪੀਸੀ ਵੱਲੋਂ ਵੀ ਇਸ ਫਿਲਮ ਦਾ ਵਿਰੋਧ ਕਰਨ ਲਈ ਕਿਹਾ ਗਿਆ ਹੈ। ਅੱਜ ਭਰਪੂਰ ਜਿਹੜੀਆਂ ਸਿੱਖ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਵੱਡਾ ਵਿਰੋਧ ਹੋ ਰਿਹਾ ਇਸ ਫਿਲਮ ਦਾ। ਦੱਸਿਆ ਜਾ ਰਿਹਾ ਕਿ ਇਸ ਫਿਲਮ ਦੇ ਵਿੱਚ ਜਿਹੜੇ ਦ੍ਰਿਸ਼ ਦਿਖਾਏ ਗਏ ਨੇ ਕਿਤੇ ਨਾ ਕਿਤੇ ਸਿੱਖਾਂ ਦੇ ਜਿਹੜੇ ਅਕਸ ਨੂੰ ਖਰਾਬ ਕਰਦੇ ਨੇ। ਸੋ ਗੱਲਬਾਤ ਕਰਾਂਗੇ ਇੱਥੇ ਜਿਹੜੇ ਕੁਝ ਸਿੱਖ ਜਥੇਬੰਦੀਆਂ ਤੋਂ ਲੋਕ ਪਹੁੰਚੇ ਨੇ, ਕਿਉਂ ਇਸ ਫਿਲਮ ਦਾ ਜਿਹੜਾ ਇੰਨਾ ਵੱਡਾ ਵਿਰੋਧ ਕੀਤਾ ਜਾ ਰਿਹਾ ਹੈ। ਬਾਬਾ ਜੀ, ਅੱਜ ਫਿਲਮ ਰਿਲੀਜ਼ ਹੋਣ ਜਾ ਰਹੀ ਹੈ emergancy, ਕੰਗਨਾ ਰਣੌਤ ਆਪ ਨੇ ਆਪ 'ਚ ਇੱਕ ਵਿਵਾਦਿਤ ਨਾਮ ਬਣ ਗਿਆ ਤੇ ਫਿਲਮ ਜਿਹੜੀ ਬਣਾਈ ਉਹ ਵੀ ਵਿਵਾਦਿਤ ਹੈ, ਵਿਰੋਧ ਬੜਾ ਚੱਲ ਰਿਹਾ ਅੱਜ।
ਗੁਰੂ ਅੰਗਦ ਸਾਹਿਬ ਜੀ ਬਾਣੀ ਵਿੱਚ ਬਚਨ ਕਰਦੇ ਆ ਕਿ ਜੋ ਜੀ ਹੋਏ ਸੋ ਉਗਵੈ, ਮੋਹ ਕਾ ਕਹਿਆ ਵਾਓ, ਬੀਜੇ ਬਿਖ ਮੰਗੇ ਅੰਮ੍ਰਿਤ ਵੇਖਿਓ ਨਿਆਉ। ਜਿਹੜਾ ਮਨੁੱਖ ਜ਼ਹਿਰ ਬੀਜਦਾ ਹੈ ਉਹਦੇ ਬਦਲੇ ਵਿੱਚ ਅੰਮ੍ਰਿਤ ਨਹੀਂ ਮਿਲ ਸਕਦਾ। ਜੇ ਜ਼ਹਿਰ ਬੀਜਿਆ ਤੇ ਉਸਦੇ ਵਜੋਂ ਜ਼ਹਿਰ ਹੀ ਵੱਢਣਾ ਪੈਣਾ। ਅੱਜ ਕੰਗਨਾ ਰਣੌਤ ਨੇ ਜੋ ਨਫ਼ਰਤ ਦੇ ਬੀਜ ਬੀਜੇ ਨੇ, ਉਸ ਕਰਕੇ ਇਸ ਫਿਲਮ ਦਾ ਵੱਡੇ ਪੱਧਰ 'ਤੇ ਵਿਰੋਧ ਹੋ ਰਿਹਾ। ਇਹ ਸਾਰੇ ਦਰਸ਼ਕ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੇ ਵੱਡੇ ਪੱਧਰ 'ਤੇ ਪੰਜਾਬ ਭਾਰਤ ਵਿੱਚ ਕਿਉਂ ਵਿਰੋਧ ਕਰ ਰਹੀ ਹੈ? ਕਿਉਂਕਿ ਇਸ ਫਿਲਮ ਦੇ ਰਾਹੀਂ ਉਸਨੇ ਮੈਸੇਜ ਗਲਤ ਦਿੱਤਾ ਹੈ, ਸਿੱਖਾਂ ਦੇ ਕਰੈਕਟਰ ਨੂੰ ਘਟੀਆ ਢੰਗ ਦੇ ਨਾਲ ਪੇਸ਼ ਕੀਤਾ, ਇਸ ਕਰਕੇ ਇਸ ਫਿਲਮ ਦਾ ਵਿਰੋਧ ਕੀਤਾ ਜਾਂਦਾ।
ਪਰ ਲੱਗਦਾ ਨਹੀਂ ਹਜੇ ਬੜੀ ਅਰਲੀ ਸਟੇਜ ਆਪਾਂ ਨੂੰ ਇਸ ਤਰੀਕੇ ਨਾਲ ਜਸਟੀਫਾਈ ਨਹੀਂ ਕਰ ਸਕਦੇ? ਟੀਜ਼ਰ ਹਜੇ ਰਿਲੀਜ਼ ਹੋਇਆ, ਉਸ ਤੋਂ ਬਾਅਦ ਸੈਂਸਰ ਬੋਰਡ ਨੇ ਵੀ ਹਦਾਇਤਾਂ ਦਿੱਤੀਆਂ, ਕਿਉਂਕਿ ਪਹਿਲਾਂ ਵੀ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਸੀਗਾ ਤੇ ਹੁਣ ਐਡਿਟ ਹੋ ਕੇ ਆਈ ਹੈ ਫਿਲਮ ਦੁਬਾਰਾ। ਲੱਗਦਾ ਨਹੀਂ ਕਿ ਇੱਕ ਵਾਰ ਦੇਖਣੀ ਚਾਹੀਦੀ ਹੈ ਪਹਿਲਾਂ, ਕਿ ਉਸ ਉਸ ਤੋਂ ਬਾਅਦ ਜਿਹੜਾ ਡਿਸਾਈਡ ਕੀਤਾ ਜਾਣਾ ਚਾਹੀਦਾ, ਕਿਉਂਕਿ ਹਜੇ ਟੀਜ਼ਰ ਰਿਲੀਜ਼ ਹੋਇਆ ਤੇ ਉਸ ਤੋਂ ਪਹਿਲਾਂ ਹੀ ਜਿਹੜਾ ਬੜਾ ਵੱਡਾ ਵਿਰੋਧ ਹੋ ਗਿਆ ਉਸ ਫਿਲਮ ਦਾ?
ਆਪ ਜੀ ਨੇ ਸੈਂਸਰ ਬੋਰਡ ਦੀ ਗੱਲ ਕੀਤੀ ਹੈ, ਬਹੁਤ ਸੁਲਝੀ ਹੋਈ ਗੱਲ ਹੈ ਕਿ ਸੈਂਸਰ ਬੋਰਡ ਦੇ ਵਿੱਚ ਜਦੋਂ ਵੀ ਕੋਈ ਫਿਲਮ ਨਿਰਮਾਣ ਹੋਣਾ ਹੈ, ਉਹਦੇ ਵਿੱਚ ਸਿੱਖ ਕਰੈਕਟਰ ਨੂੰ ਪੇਸ਼ ਕਰਨ ਵਾਸਤੇ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਉਹਦੇ ਵਿੱਚ ਸ਼ਾਮਲ ਕੀਤੇ ਜਾਣੇ ਚਾਹੀਦੇ ਨੇ। ਸਮੇਂ-ਸਮੇਂ ਤੇ ਇਹੀ ਮੰਗ ਉੱਠਦੀ ਰਹੀ ਹੈ ਕਿ ਜਿੰਨੀਆਂ ਵੀ ਫਿਲਮਾਂ ਸਿੱਖ ਕਰੈਕਟਰ ਨੂੰ ਦਰਸਾਉਂਦੀਆਂ ਨੇ, ਉਹਨਾਂ ਵਿੱਚ ਸਿੱਖ ਕਰੈਕਟਰਾਂ ਦਾ ਜਿਹੜਾ ਚਿਤਰਨ ਹੈ ਉਹ ਕਿਹੜੇ ਢੰਗ ਨਾਲ ਕੀਤਾ ਜਾਣਾ, ਉਸ ਸੰਬੰਧੀ ਇੱਕ ਬਕਾਇਦਾ ਵਫਦ ਬਣਨਾ ਚਾਹੀਦਾ, ਉਸ ਤੋਂ ਪ੍ਰਵਾਨਗੀ ਲੈਣੀ ਚਾਹੀਦੀ ਹੈ। ਤੋਂ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਨੇ ਇਸ ਗੱਲ ਦੇ ਉੱਪਰ ਬੜਾ ਜ਼ੋਰ ਦਿੱਤਾ ਗਿਆ। ਪਹਿਲਾਂ ਡੀ ਸੀ ਨੂੰ ਮੰਗ ਪੱਤਰ ਦਿੱਤੇ ਗਏ ਨੇ, ਉਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕੀਤੀ ਗਈ ਹੈ, ਤੇ ਜਦੋਂ ਉਹਨਾਂ ਨੇ ਇਸ ਦੇ ਉੱਪਰ ਕਾਰਵਾਈ ਨਹੀਂ ਕੀਤੀ ਤਾਂ ਫਿਰ ਅਸੀਂ ਇੱਥੇ ਸਿਨੇਮਾ ਘਰਾਂ ਵਿੱਚ ਪਹੁੰਚੇ ਹਾਂ।
ਪਰ ਜਿਸ ਤਰੀਕੇ ਨਾਲ ਬਾਬਾ ਜੀ ਫਿਲਮ ਆਈ ਹੈ, ਲੱਗਦਾ ਨਹੀਂ ਕਿ ਕੋਈ ਬਹੁਤ ਵੱਡਾ ਹੀਰੋ ਦਿਖਾਇਆ ਜਾ ਰਿਹਾ ਇੰਦਰਾ ਗਾਂਧੀ ਨੂੰ, ਕਿਉਂਕਿ ਉੱਨੀ ਸੌ ਪਚੱਤਰ ਦੇ ਵਿੱਚ ਜੋ ਭਾਰਤ ਦੀ ਸਥਿਤੀ ਬਣੀ ਸੀਗੀ, emergancy ਲੱਗੀ ਸੀਗੀ, ਉਸ ਦੇ ਉੱਪਰ ਫਿਲਮ ਬੇਸ ਹੈ। ਕੁਝ ਕਿਰਦਾਰ ਜਿਹੜੇ ਦਿਖਾਏ ਗਏ ਨੇ ਸਿੱਖ ਪੰਥ ਦੇ ਵਿੱਚੋਂ, ਚਾਹੇ ਉਹ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਕਿਰਦਾਰ ਹੈ, ਉਸ ਕਰਕੇ ਵਿਰੋਧ ਜ਼ਿਆਦਾ ਹੈ ਕਿ ਕਿਤੇ ਇਹ ਡਰ ਹੈ ਕਿ ਜਿਹੜੀ ਇੰਦਰਾ ਗਾਂਧੀ ਨੂੰ ਹੀਰੋਇਨ ਨਾ ਕਰਾਰ ਦਿੱਤਾ ਜਾਵੇ ਫਿਲਮ ਦੇ ਵਿੱਚ?
ਨਹੀਂ ਵੇਖੋ, ਕਿਸੇ ਦਾ ਵਿਰੋਧ ਨਹੀਂ, ਗੱਲ ਇੰਨੀ ਹੈ ਕਿ ਜਿਹੜੀ ਬੀਬੀ ਨੇ ਫਿਲਮ ਬਣਾਈ, ਪਹਿਲਾਂ ਤੇ ਉਹ ਆਪਣੇ ਬਿਆਨਾਂ ਰਾਹੀਂ ਨਫ਼ਰਤ ਵੰਡਦੀ ਰਹੀ। ਫਿਰ ਫਿਲਮ ਦਾ ਕੰਮ ਹੁੰਦਾ ਹੈ ਕਿ ਲੋਕਾਂ 'ਚ ਭਾਈਚਾਰਕ ਸਾਂਝ ਕਾਇਮ ਰੱਖਣਾ, ਸੱਚਾਈ ਲੋਕਾਂ ਦੇ ਸਾਹਮਣੇ ਲਿਆਉਣਾ। ਪਰ ਇਸ ਫਿਲਮ ਦੇ ਟ੍ਰੇਲਰਾਂ ਤੋਂ ਵੀ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਕਿ ਸੱਚਾਈ ਵਾਲਾ ਪੱਖ ਇਹਦੇ 'ਚ ਘੱਟ ਹੈ ਤੇ ਜਿਹੜਾ ਬੀਬੀ ਦੇ ਆਪਣੇ ਮਾਨਸਿਕ ਤੌਰ ਤੇ ਬਿਮਾਰੀ ਉਹਦੇ ਅੰਦਰ ਹੈ ਕਿ ਨਫ਼ਰਤ ਹੈ ਉਹਦੇ ਅੰਦਰ, ਉਸ ਨੂੰ ਇਸ ਫਿਲਮ ਦੇ ਰਾਹੀਂ ਪ੍ਰਮੋਟ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਤੇ ਸਰਕਾਰੀ ਇੱਕ ਏਜੰਡਾ ਹੈ ਕਿ ਲੋਕਾਂ ਨੂੰ ਜਦ ਤੱਕ ਪਾੜਾਂਗੇ ਨਹੀਂ ਤੇ ਰਾਜ ਕਿਵੇਂ ਕਰਾਂਗੇ। ਇਸ ਕਰਕੇ ਡਿਵਾਈਡ ਕਰਨ ਵਾਲੀ ਹੈ, ਸਮਾਜ ਦੇ ਵਿੱਚ ਭਾਈਚਾਰਕ ਸਾਂਝ ਖਤਮ ਕਰਨ ਵਾਲੀ ਫਿਲਮ ਹੈ, ਨਫ਼ਰਤ ਫੈਲਾਉਣ ਵਾਲੀ ਫਿਲਮ ਹੈ। ਸੱਚਾਈ ਲਿਆਉਣੀ ਆ ਤਾਂ ਉਸ ਦੀ ਸੱਚਾਈ ਜਿਹੜੀ ਅਸਲ ਵਿੱਚ ਲਿਆਂਦੀ ਜਾਵੇ ਕਿ ਸੱਚਾਈ ਹੈ ਕੀ ਸੀਗੀ, ਉਹਨਾਂ ਦਾ ਅਸਲ ਰੂਪ ਕੀ ਸੀ। ਤੇ ਸਿੱਖਾਂ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਅੱਜ ਵੇਖੋ ਕਰੋਨਾ ਕਾਲ ਹੋਇਆ ਹੈ, ਸਿੱਖ ਨੇ ਕਦੀ ਵੇਖਿਆ ਕਿ ਇਹਦਾ ਧਰਮ ਕੀ ਹੈ, ਇਹਦੀ ਜਾਤ ਕੀ ਹੈ? ਕਿਸੇ ਵੀ ਮਹਾਮਾਰੀ ਦੇ ਸਮੇਂ, ਕਿਸੇ ਆਪਦਾ ਦੇ ਸਮੇਂ ਸਿੱਖ ਹਮੇਸ਼ਾ ਹੀ ਉਹ ਭਾਈ ਕਨ੍ਹਈਏ ਵਾਲੀ ਵਿਚਾਰਧਾਰਾ ਹੈ ਕਿ ਜੰਗ ਦੇ ਮੈਦਾਨ 'ਚ ਪਾਣੀ ਵੀ ਪਿਲਾਉਣਾ ਤੇ ਮਰ੍ਹਮ ਪੱਟੀ ਵੀ ਕਰਨੀ। ਅੱਜ ਵੀ ਗੁਰੂ ਘਰ ਸੋਚ ਹੈ ਕਿ ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨਿਆਈ। ਇਸੇ ਤਰ੍ਹਾਂ ਰੋਜ਼ ਸਿੱਖ ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜੀ ਕੌਮ ਸਰਬੱਤ ਦਾ ਭਲਾ ਮੰਗਦੀ ਹੈ ਉਹਦੇ ਕਿਰਦਾਰ ਨੂੰ ਡੇਗਣ ਦਾ ਯਤਨ ਕੀਤਾ ਜਾਂਦਾ। ਕਈ ਵਾਰ ਕੁਝ ਗਲਤ ਫਹਿਮੀਆਂ ਕਿਤੇ ਫੈਲੀਆਂ ਜਾਂਦੀਆਂ, ਉਹਦੀ ਸੱਚਾਈ ਦੀ ਤਹਿ ਤੱਕ ਫਿਲਮਾਂ ਵਾਲਿਆਂ ਨੂੰ ਜਾ ਕੇ ਪੇਸ਼ ਕਰਨਾ ਚਾਹੀਦਾ।
ਦਾ ਸੀਨ ਬੜਾ ਵਿਵਾਦਿਤ ਹੋਇਆ ਸੀਗਾ ਜਿਸ ਦੇ ਵਿੱਚ ਜਰਨੈਲ ਸਿੰਘ ਭਿੰਡਰਾਂਵਾਲੇ ਖਾਲਿਸਤਾਨ ਦੀ ਮੰਗ ਕਰਦੇ ਨੇ। ਕੋਈ ਸਿੱਖ ਜਥੇਬੰਦੀ ਨੇ ਇਹ ਵੀ ਕਿਹਾ ਕਿ ਕਦੀ ਖਾਲਿਸਤਾਨ ਦੀ ਮੰਗ ਹੋਈ ਨਹੀਂ ਉਹਨਾਂ ਦੁਆਰਾ। ਉਸ ਸੀਨ ਨੂੰ ਲੈ ਕੇ ਕੀ ਸੋਚਦੇ ਹੋ ਜਿਹੜਾ ਸੀਨ ਆਇਆ?
ਮੀਡੀਆ ਮੀਡੀਆ ਦੇ ਵਿੱਚ ਜਾਂ ਕਿਸੇ ਵੀ ਥਾਂ ਤੇ ਸੰਤਾਂ ਦਾ ਇੱਕ ਵੀ ਬਿਆਨ ਆਇਆ ਇਸ ਬਾਰੇ? ਇੱਕ ਵੀ ਬਿਆਨ ਕਿਤੇ ਰਿਕਾਰਡ ਹੋਵੇ, ਔਨ ਰਿਕਾਰਡ ਹੋਵੇ ਕਿਸੇ ਦੇ ਕੋਲ? ਕਿਉਂਕਿ ਜਿੰਨੇ ਬਿਆਨ ਉਹਨਾਂ ਦੇ ਹੁੰਦੇ ਆ ਲਗਭਗ ਸਾਰੇ ਰਿਕਾਰਡ ਹੈ, ਉਹਨਾਂ ਦੀਆਂ ਸਪੀਚਾਂ ਰਿਕਾਰਡ ਹੈ। ਕਿਸੇ ਵੀ ਸਪੀਚ ਦੇ ਵਿੱਚ ਉਹਨਾਂ ਨੇ ਇਹੋ ਜਿਹੀ ਮੰਗ ਕੀਤੀ ਹੋਵੇ ਜਿਹੜੀ ਉਹ ਫਿਲਮ 'ਚ ਵਿਖਾਈ ਜਾ ਰਹੀ? ਜਿਹੜਾ ਸੱਚਾਈ ਦੇ ਨੇੜੇ ਹੀ ਨਹੀਂ ਹੈ ਫਿਲਮ, ਫਿਰ ਇਹੋ ਜਿਹੀਆਂ ਫਿਲਮਾਂ ਤੇ ਸਮਾਜ 'ਚ ਨਫ਼ਰਤ ਹੀ ਪੈਦਾ ਕਰਨਗੀਆਂ ਨਾ। ਤੇ ਸ਼੍ਰੋਮਣੀ ਕਮੇਟੀ ਨਹੀਂ ਚਾਹੁੰਦੀ ਕਿ ਸਿੱਖਾਂ ਦੀ ਕਿਰਦਾਰਕੁਸ਼ੀ ਕਰਕੇ ਸਮਾਜ 'ਚ ਨਫ਼ਰਤ ਪੈਦਾ ਕੀਤੀ ਜਾਏ। ਅੱਜ ਉਹਨੇ ਆਪਣਾ ਸੰਸਥਾ ਨੇ ਫਰਜ਼ ਪਛਾਣਦਿਆਂ ਇਹ ਨਫ਼ਰਤ ਬੀਜਣ ਵਾਲੀਆਂ ਫਿਲਮਾਂ ਦਾ ਵਿਰੋਧ ਕਰਨ ਵਾਸਤੇ ਇਹ ਇਕੱਤਰਤਾ ਕੀਤੀ ਹੈ।
ਹੁਣ ਵੈਸੇ ਕੀ ਉਹਨਾਂ ਨੇ ਸੁਨੇਹਾ ਦਿੱਤਾ ਸੀ, ਸਿਨੇਮਾ ਵਾਲਿਆਂ ਨਾਲ ਗੱਲ ਹੋਈ ਹੋਊਗੀ, ਅ, ਜਿਹੜੀ ਫਿਲਮ ਬੰਦ ਹੋ ਰਹੀ ਹੈ ਸ਼ਾਂਤੀਪੂਰਵਕ ਜਾਂ ਹਜੇ ਵਿਰੋਧ ਚੱਲਦਾ ਰਹਿਣਾ ਇਹਦਾ?
ਨਹੀਂ, ਫਿਲਮਾਂ ਵਾਲੇ ਉਹਨਾਂ ਨੇ ਫਿਲਹਾਲ ਸਾਨੂੰ ਇਹ ਆਸ਼ਵਾਸਨ ਦਿੱਤਾ ਕਿ ਅਸੀਂ ਫਿਲਮ ਨਹੀਂ ਚਲਾਵਾਂਗੇ, ਤੇ ਜਦ ਤੱਕ ਨਹੀਂ ਚਲਾਉਣਗੇ ਭਲਾ ਇਹ, ਜੇ ਚਲਾਉਣ ਦਾ ਯਤਨ ਕਰਾਂਗੇ ਆਪਾਂ ਫੇਰ ਇਸੇ ਤਰੀਕੇ ਦੇ ਨਾਲ ਵਿਰੋਧ ਕਰਾਂਗੇ ਜੀ।
ਅ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਿਨੇਮੇ ਵਾਲਿਆਂ ਨੇ ਆਸ਼ਵਾਸਨ ਦਵਾਇਆ ਕਿ ਅਸੀਂ ਜਿਹੜੀ ਫਿਲਮ ਹੈ ਉਹ ਰਿਲੀਜ਼ ਨਹੀਂ ਕਰਾਂਗੇ, ਅੱਜ ਨਹੀਂ ਲਗਾਵਾਂਗੇ, ਅ, ਲੇਕਿਨ ਸਵਾਲ ਵੱਡੇ ਖੜੇ ਹੋ ਰਹੇ ਨੇ ਕਿ ਕਿਉਂ ਇਸ ਤਰੀਕੇ ਦੀ ਫਿਲਮ ਬਣਾਈ ਗਈ ਹੈ। ਜਿਹੜੇ ਪੰਜਾਬ ਦੇ ਜਿਹੜੇ ਪੁਰਾਣੇ ਦ੍ਰਿਸ਼ ਸੀਗੇ, ਜਿਹੜੇ ਭਾਰਤ ਦੇ ਐਸੇ ਦ੍ਰਿਸ਼ ਸੀਗੇ ਜਿਹਨੂੰ ਅੱਜ ਲੋਕ ਭੁਲਾਉਣਾ ਚਾਹੁੰਦੇ ਨੇ, ਉਹ ਦੁਬਾਰਾ ਤੋਂ ਇੱਕ ਵਾਰ ਦਿਖਾਏ ਜਾ ਰਹੇ ਨੇ। ਮੰਗ ਇਹ ਵੀ ਉੱਠ ਰਹੀ ਹੈ ਕਿ ਇਸ ਫਿਲਮ ਨੂੰ ਭਰਪੂਰ ਜਿਹੜਾ ਵਿਰੋਧ ਕਰਨ ਤੋਂ ਬਾਅਦ ਬੰਦ ਵੀ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜੇ ਸੀਨ ਵਿੱਚੋਂ ਦਿਖਾਏ ਗਏ ਨੇ ਉਹ ਅਕਸ ਨਾਲ ਮਿਲਾਇਆ ਜਾ ਰਿਹਾ, ਉਹਨਾਂ ਵੱਲੋਂ ਇਸ ਨੂੰ ਨਹੀਂ ਐਕਸੈਪਟ ਕੀਤਾ ਜਾ ਰਿਹਾ। ਸੋ ਦੇਖਣਾ ਹੋਵੇਗਾ ਪੂਰੇ ਪ- ਅ, ਪੰਜਾਬ ਦੇ ਵਿੱਚੋਂ ਕਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤੇ ਕੀ ਫਿਲਮ ਜਿਹੜੀ ਦੁਬਾਰਾ ਪਰਦੇ ਤੇ ਆਉਂਦੀ ਹੈ ਜਾਂ ਇਸ ਨੂੰ ਬੈਨ ਕਰ ਦਿੱਤਾ ਜਾਂਦਾ। ਤੁਸੀਂ ਦੇਖ ਰਹੇ ਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।